ਸਤਿ ਸ਼੍ਰੀ ਅਕਾਲ ਜੀ। ਮੇਰੀ ਅੱਜ ਦੀ ਕਹਾਣੀ ਦਾ ਨਾਮ ਹੈ ਕਰਮਾ ਦਾ ਫ਼ਲ। ਰਾਜੂ ਆਪਣੇ ਪਰਿਵਾਰ ਨਾਲ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਰਹਿੰਦਾ ਸੀ। ਰਾਜੂ ਦੇ ਮਾਂ-ਪਿਓ ਦੀ ਮੌਤ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਰਾਜੂ 'ਤੇ ਪੈ ਗਈ। ਰਾਜੂ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਅਤੇ ਰਾਜੂ ਦੀ ਭੈਣ ਸਨ। ਰਾਜੂ ਨੂੰ ਆਪਣੀ ਭੈਣ ਉੱਤੇ ਬੜੀ ਖਿਝ ਚੜ੍ਹਦੀ। ਸਾਰਾ ਦਿਨ ਉਹ ਚੀਕਾਂ ਮਾਰਦੀ, ਕਦੀ ਗੀਤ ਗਾਉਂਦੀ, ਕੱਪੜੇ ਪਾੜ ਲੈਂਦੀ, ਉਸ ਨੂੰ ਕੋਈ ਸੁਰਤ ਨਾ ਰਹਿੰਦੀ। ਕੱਚੇ ਕਮਰੇ ਵਿੱਚ ਉਸ ਦੇ ਸੌਣ ਲਈ ਇੱਕ ਬੋਰੀ ਵਿਛੀ ਹੋਈ ਸੀ। ਨਾਲ ਇੱਕ ਕੌਲੀ ਅਤੇ ਪਲੇਟ ਰੱਖੇ ਹੋਏ ਸਨ ਰੋਟੀ ਟੁੱਕ ਖਾਣ ਲਈ। ਕਈ ਵਾਰੀ ਅੱਧੀ-ਅੱਧੀ ਰਾਤ ਨੂੰ ਉਸ ਦੀਆਂ ਚੀਕਾਂ ਸੁਣਦੀਆਂ ਸਨ। ਇੰਜ ਲੱਗਣਾ ਜਿਵੇਂ ਆਸਮਾਨ ਫਟ ਜਾਏਗਾ। ਉਸ ਨੇ ਰੋਣਾ, ਕੁਰਲਾਉਣਾ, ਤੜਫਣਾ। ਪਤਾ ਨਹੀਂ ਕੀ ਮਹਿਸੂਸ ਕਰਦੀ ਸੀ ਉਹ, ਕੀ ਦਿਸਦਾ ਹੁੰਦਾ ਸੀ ਉਸ ਨੂੰ, ਕਿਹੜੀ ਬਿਮਾਰੀ ਜਾਂ ਸ਼ੈਅ ਉਸ ਦਾ ਪਿੱਛਾ ਨਹੀਂ ਸੀ ਛੱਡ ਰਹੀ। ਇੱਕ ਦਿਨ ਉਹ ਬਿਨਾਂ ਕਿਸੇ ਨੂੰ ਦੱਸੇ ਗਲੀ 'ਚ ਬਾਹਰ ਨਿਕਲ ਗਈ। ਨੱਚਦੀ ਗਾਉਂਦੀ ਦੁਕਾਨਾਂ ਕੋਲ ਜਾ ਪਹੁੰਚੀ। ਮੁੰਡਿਆਂ ਨੇ ਦੋ ਚਾਰ ਰੁਪਏ ਦਿੱਤੇ, ਗੀਤ ਸੁਣਾਉਣ ਨੂੰ ਕਿਹਾ। ਉਹ ਸਿੱਧਰੀ-ਪੱਧਰੀ ਵਿਚਾਰੀ ਗਾਉਂਦੀ ਰਹੀ, ਮੁੰਡੇ ਤਾੜੀਆਂ ਮਾਰ-ਮਾਰ ਹੱਸਦੇ ਰਹੇ। ਰਾਜੂ ਵੀ ਕੀ ਕਰਦਾ, ਕਿੰਨਾ ਕੁ ਜਰਦਾ, ਜਵਾਨ ਕੁੜੀ ਅਜਿਹੀ ਹਾਲਤ ਵਿੱਚ ਸਾਂਭਣੀ ਸੌਖੀ ਨਹੀਂ ਸੀ। ਕਈ ਵਾਰੀ ਰੋਂਦਾ, ਮੌਤ ਮੰਗਦਾ ਉਸ ਦੀ, ਰੱਬਾ ਪਾ ਦੇ ਪਰਦਾ ਅਜਿਹੀ ਜ਼ਿੰਦਗੀ ਨਾਲੋਂ ਤਾਂ। ਇੱਕ ਦਿਨ ਕੌੜਾ ਘੁੱਟ ਕਰਕੇ ਮੂੰਹ ਹਨੇਰੇ ਛੱਡ ਆਇਆ ਉਸ ਨੂੰ ਕਿਤੇ। ਪਿੰਡ ਵਾਲਿਆਂ ਨੂੰ ਸੂਹ ਵੀ ਨਾ ਲੱਗਣ ਦਿੱਤੀ ਵੀ ਕੀ ਕੀਤਾ, ਕੀ ਹੋਇਆ। ਘਰ ਸੁੰਨਾ ਜਿਹਾ ਹੋ ਗਿਆ। ਬਿਲਕੁਲ ਖਾਮੋਸ਼। ਘਰ ਵਿੱਚ ਬਸ ਦੋ ਹੀ ਤਾਂ ਜੀਅ ਸਨ, ਇੱਕ ਆਪ ਅਤੇ ਇੱਕ ਉਸ ਦੀ ਘਰਵਾਲੀ। ਕਦੀ-ਕਦੀ ਮਾੜੀ-ਮੋਟੀ ਆਵਾਜ਼ ਸੁਣਦੀ ਉਸ ਦੇ ਇਕੱਲੇ ਬਹਿ ਕੇ ਰੋਣ ਦੀ। ਅਸੀਂ ਛੱਤ ਉੱਪਰ ਜਦੋਂ ਕਦੀ ਧੁੱਪ ਸੇਕਣ ਜਾਣਾ, ਕਦੀ-ਕਦੀ ਉਸ ਦੀ ਪਤਨੀ ਵੀ ਉਸ ਦੀ ਭੈਣ ਨੂੰ ਯਾਦ ਕਰਕੇ ਰੋਂਦੀ ਦਿਖਦੀ। ਟਾਈਮ ਲੰਘਦਾ ਗਿਆ। ਕੁਝ ਟਾਈਮ ਬਾਅਦ ਰਾਜੂ ਦੇ ਘਰ ਇੱਕ ਧੀ ਨੇ ਜਨਮ ਲਿਆ। ਕੁਝ ਕੁ ਸਾਲ ਲੰਘੇ, ਪਤਾ ਚੱਲਿਆ ਉਹ ਕੁੜੀ ਵਿਚਾਰੀ ਉਸ ਦੀ ਭੈਣ ਵਾਂਗੂ ਹੀ ਸਿੱਧਰੀ-ਪੱਧਰੀ ਸੀ। ਉਸ ਨੂੰ ਵੀ ਮਿਰਗੀ ਦੇ ਦੌਰੇ ਪੈਂਦੇ, ਤੜਫਦੀ ਲੇਟਦੀ, ਮੂੰਹ ਵਿੱਚੋਂ ਝੱਗ ਨਿਕਲਦੀ, ਅੱਖਾਂ ਪੁੱਠੀਆਂ ਹੋ ਜਾਣੀਆਂ ਜਦ ਮਿਰਗੀ ਦਾ ਦੌਰਾ ਪੈਣਾ। ਉਸ ਨੇ ਵੀ ਮੰਜੇ ਦੇ ਪਾਵੇ ਨੂੰ ਫੜ-ਫੜ ਕੇ ਤੜਫਣਾ। ਕੀ ਜੀਵਨ ਹੈ ਇਹ? ਬੰਦਾ ਜਿਸ ਤੋਂ ਭੱਜਦਾ ਹੈ, ਉਹੀ ਅੱਗੇ ਆਉਂਦਾ ਹੈ। ਕਈ ਵਾਰੀ ਕਰਮਾਂ ਦਾ ਫਲ ਹੀ ਗਲ ਦੀ ਹੱਡੀ ਬਣ ਜਾਂਦਾ ਹੈ।
ਜੋ ਜ਼ਿੰਮੇਵਾਰੀ ਰੱਬ ਨੇ ਦਿੱਤੀ ਹੁੰਦੀ ਹੈ, ਉਹ ਅੱਧ ਵਿਚਾਲੇ ਛੱਡ ਕੇ ਜਾਨ ਸੁਖਾਲੀ ਨਹੀਂ ਕੀਤੀ ਜਾ ਸਕਦੀ। ਪੂਰੀ ਕਰਨੀ ਹੀ ਪੈਣੀ ਹੈ, ਚਾਹੇ ਇੰਝ ਤੇ ਚਾਹੇ ਉਂਝ। ਬਿਮਾਰ ਭੈਣ ਦੀ ਜ਼ਿੰਮੇਵਾਰੀ ਤੋਂ ਭੱਜਦਾ-ਭੱਜਦਾ ਉਹ ਸਾਰੀ ਉਮਰ ਆਪਣੀ ਹੀ ਕੁੜੀ ਦੇ ਇਸ ਰੋਗ ਨਾਲ ਜੂਝਦਾ ਰਿਹਾ। ਕਹਿੰਦੇ ਨੇ ਅੱਜ ਵੀ ਕਈ ਵਾਰੀ ਉਸ ਘਰ ਵਿੱਚ ਚੀਕਾਂ ਸੁਣਦੀਆਂ ਨੇ। ਅੱਧੀ ਰਾਤ ਨੂੰ ਤਾਕੀ ਵਿੱਚੋਂ ਅੱਜ ਵੀ ਕਿਸੇ ਦੇ ਗਾਉਣ ਦੀ ਆਵਾਜ਼ ਸੁਣਦੀ ਹੈ। ਸਿਆਣੇ ਕਹਿੰਦੇ ਹਨ, ਜਿਵੇਂ ਦਾ ਬੀਜ ਬੀਜਦੇ ਹਾਂ, ਉਵੇਂ ਦਾ ਵੱਢਣਾ ਪੈਂਦਾ ਹੈ। ਕਰਮਾਂ ਦਾ ਲਿਖਿਆ ਮਿਟ ਨਹੀਂ ਸਕਦਾ। ਸਭ ਨੂੰ ਆਪਣੇ ਆਪਣੇ ਕਰਮਾਂ ਦਾ ਲਿਖਿਆ ਭੋਗਣਾ ਪੈਂਦਾ ਹੈ। ਧੰਨਵਾਦ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।